ਇਹ ਜਿਹੜੀ ਗੋਲਾਬਾਰੀ ਸ਼ੁਰੂ ਹੋਈ, ਇਸ ਗੋਲਾਬਾਰੀ ਤੋਂ ਪਹਿਲਾਂ ਕੋਈ ਅਨਾਉਂਸਮੈਂਟ ਹੋਈ?
ਕੋਈ ਅਨਾਉਂਸਮੈਂਟ ਨਹੀਂ ਜੀ, ਅਚਨਚੇਤ ਹੀ ਗੋਲੀ ਚੱਲਣੀ ਸ਼ੁਰੂ ਹੋਈ ਦੋਨਾਂ ਪਾਸਿਆਂ ਤੋਂ।
ਜੀ।
ਇੱਕ ਬਾਹਰੋਂ ਸੀਆਰਪੀਐਫ ਤੇ ਅੰਦਰੋਂ ਜਿਹੜੇ ਸਿੰਘ ਮੋਰਚਿਆਂ ਤੇ ਸੀਗੇ। 4 ਜੂਨ ਨੂੰ ਸਵੇਰੇ 4:40 ਤੇ ਜਿਹੜੀ ਪਹਿਲਾ ਇੱਕ ਬਹੁਤ ਤਗੜਾ ਧਮਾਕਾ ਹੋਇਆ, ਜਿਹੜਾ ਪਹਿਲਾ ਬੰਬ ਫੌਜ ਵੱਲੋਂ ਸੁੱਟਿਆ ਗਿਆ।
ਤੁਸੀਂ ਮੌਕੇ ਤੇ ਮੌਜੂਦ ਸੋ, ਜਿਹੜਾ ਬਿਰਤਾਂਤ ਤੁਹਾਨੂੰ ਪਤਾ ਹੈ, ਥੋੜ੍ਹਾ ਇੱਕ ਵਾਰੀ ਸੰਗਤਾਂ ਨਾਲ ਜ਼ਰੂਰ ਸਾਂਝਾ ਕਰੋ।
ਇੰਨੀ ਜ਼ਿਆਦਾ ਗੋਲਾਬਾਰੀ ਸੀਗੀ ਕਿ ਗੁਰੂ ਰਾਮਦਾਸ ਸਰਾਂ 'ਚ ਜਿਹੜੀਆਂ ਪਾਣੀ ਵਾਲੀਆਂ ਟੂਟੀਆਂ ਨੇ, ਤੁਸੀਂ ਬਰਾਂਡੇ 'ਚੋਂ ਟੂਟੀ ਤੱਕ ਵੀ ਪਾਣੀ ਲੈਣ ਨਹੀਂ ਸੀ ਜਾ ਸਕਦੇ।
ਕੀ ਗੁਰੂ ਰਾਮਦਾਸ ਸਰਾਂ ਦੇ ਵਿੱਚ ਵੀ ਅੱਗੋਂ ਸਿੰਘ ਸਨ ਜਿਹੜੇ ਜਵਾਬੀ ਫਾਇਰ ਕਰ ਰਹੇ ਸਨ ਜਾਂ ਉੱਥੇ ਖਾਲੀ ਸ਼ਰਧਾਲੂ ਸਨ?
ਉਹਦਾ ਪਾਣੀ ਵਗ ਕੇ ਸਾਰਾ ਸਰਾਂ ਦੇ ਵਿੱਚ ਆ ਗਿਆ ਤੇ ਇੱਧਰੋਂ ਜਿਹੜੇ ਸਿੰਘ ਸ਼ਹੀਦ ਹੋਏ ਉਹਨਾਂ ਦਾ ਵੀ ਜਿਹੜਾ ਲਹੂ ਸੀਗਾ, ਬਲੱਡ, ਉਹ ਤੇ ਪਾਣੀ ਮਿਕਸ ਹੋ ਗਿਆ ਸੀ ਤੇ ਬਿਜਲੀ ਵੀ, ਲਾਈਟ ਵੀ ਕੱਟੀ ਹੋਈ ਸੀ, ਪੀਣ ਵਾਲਾ ਪਾਣੀ ਵੀ ਉੱਥੇ ਮੁਹੱਈਆ ਨਹੀਂ ਸੀ। ਸਾਨੂੰ ਬਿਠਾ ਕੇ ਤੇ ਸਾਡੇ 'ਤੇ ਹੈਂਡ ਗ੍ਰਨੇਡ ਸੁੱਟੇ। ਨਾਲ ਇੱਕ ਅਨਾਉਂਸਮੈਂਟ ਹੋਈ ਕਿ ਜੇ ਆਪਕੇ ਲੋਗੋਂ ਨੇ ਫੈਂਕੇ ਹੈ, ਜੇ ਭਿੰਡਰੀ ਵਾਲਾ ਨੇ ਫੈਂਕੇ ਹੈ। ਸਾਰਾ ਉੱਥੇ ਪਾਣੀ ਮਿਲ ਕੇ ਟੈਂਕੀ ਵਾਲਾ ਤੇ ਬਲੱਡ ਮਿਲ ਕੇ ਉੱਥੇ ਖੂਨ ਹੀ ਖੂਨ ਨਜ਼ਰ ਆਉਂਦਾ ਸੀ।
ਇਹ ਸਾਰੇ ਸ਼ਰਧਾਲੂ ਸਨ, ਇਹਨਾਂ ਚੋਂ ਕੋਈ ਵੀ ਲੜਨ ਵਾਲਾ ਨਹੀਂ ਸੀ।
ਇੰਦਰਾ ਗਾਂਧੀ ਨੂੰ ਰਾਹ 'ਚ ਵਾਪਸ ਮੁੜਨਾ ਪਿਆ।
ਉਹ ਨਹੀਂ ਸਿਰੇ ਨਹੀਂ ਚੜ੍ਹਿਆ।
ਸਮੇਂ ਦੀ ਹਾਕਮ ਸੀ, ਉਹਨੂੰ ਲੱਗਿਆ ਕਿ ਮੈਂ ਸਮੇਂ ਦੀ ਹਾਕਮ ਹੈ ਕਿ ਮੈਨੂੰ ਵੰਗਾਰਨ ਵਾਲਾ ਕੌਣ ਹੈ। ਸਾਡੇ ਸਰੀਰ 'ਤੇ ਨਾ ਨਹਾਉਣ ਕਰਕੇ ਮੋਟੇ ਮੋਟੇ ਗੁੰਮ ਹੁੰਦੇ ਆ, ਫੋੜੇ, ਉਹ ਹੋ ਗਏ ਸੀ, ਸਿਰ ਸਾਡੇ ਜੁੜ ਗਏ ਸੀ ਤੇ ਦੰਦਾਂ 'ਚੋਂ ਬਲੀਡਿੰਗ ਹੁੰਦੀ ਸੀ।
ਜੀ। ਜੀ।